ਚਾਹੋਗੇ ਜਿਹੜੇ ਮੈਡਮ ਨੂੰ ਟਿਕਟ ਦੇ ਕੇ ਨਵਾਜ਼ਿਆ ਔਰ ਕਿੱਦਾਂ ਦੇ ਉਮੀਦਵਾਰ ਲੱਗ ਰਹੇ ਨੇ, ਪਾਰਟੀ ਨੇ ਜੋ ਉਤਾਰੇ ਨੇ ਤੁਹਾਡੇ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਜੀ ਐਮਐਲਏ ਸਾਹਿਬ ਦਾ, ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਇੱਥੇ ਅਸੀਂ ਸੁਣਿਆ ਕਿ ਪਹਿਲਾਂ ਜੋ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੀ ਟਿਕਟ ਆ ਉਹ ਬਹੁਤ ਮੁਸ਼ਕਲ ਸੀ। ਕਈ ਲੋਕਾਂ ਨੂੰ ਅੱਧੀ ਉਮਰ ਲੰਘ ਗਈ, ਹਜੇ ਤੱਕ ਉਹ ਇਹ ਟਿਕਟ ਨੂੰ ਨਹੀਂ ਲੈ ਸਕੇ ਅਦਰ ਪਾਰਟੀਆਂ 'ਚ। ਪਰ ਸਾਡਾ ਇਹ ਪਹਿਲਾ ਹੀ ਜਿਹੜਾ ਹੈਗਾ ਪਾਰਟੀ ਆ ਜਿਹਦੇ ਨਾਲ ਅਸੀਂ ਚੱਲੇ ਹਾਂ। ਦੇਖੋ, ਆਮ ਲੋਕਾਂ ਨੂੰ ਸਰਪੰਚੀਆਂ ਪੰਚੀਆਂ ਦੇ ਨਾਲ ਨਾਲ ਬਲਾਕ ਸੰਮਤੀ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਸਿਰਫ ਕੰਮ ਦੇਖਦੇ ਹੋਏ, ਪਾਰਟੀ ਦਾ ਕੰਮ ਦੇਖਦੇ ਹੋਏ, ਸਾਡੇ ਲਖਵੀਰ ਕੌਰ ਜੀ ਮੈਡਮ ਜੋ ਕੈਂਡੀਡੇਟ ਨੇ, ਉਹਨਾਂ ਦੀ ਸਟੱਡੀ, ਉਹਨਾਂ ਦਾ ਕੰਮ ਅਤੇ ਲੋਕ ਭਲਾਈ ਦੇ ਵਿੱਚ ਜੋ ਫੀਮੇਲ ਵਿੰਗ ਨੂੰ, ਲੇਡੀਜ਼ ਵਿੰਗ ਨੂੰ ਜੋ ਵੀ ਹੈਗਾ ਉਹਨਾਂ ਦੀ ਮਦਦ ਕਰਦੇ ਪਏ ਆ, ਸਰੀਰਕ ਤੌਰ 'ਤੇ ਹੈਲਪ, ਉਹਨਾਂ ਦੀ ਮੈਡੀਸਨ ਤੋਂ ਲੈ ਕੇ ਉਹਨਾਂ ਦੀ ਰੁਜ਼ਗਾਰ ਤੱਕ ਹਰੇਕ ਫੀਲਡ ਦੇ ਵਿੱਚ ਇਹ ਮਦਦ ਕਰਦੇ ਆ। ਤਾਂ ਪਾਰਟੀ ਨੇ ਉਹਨਾਂ ਦਾ ਇਹ ਕੰਮ ਦੇਖਦੇ ਹੋਏ ਸਾਨੂੰ ਇਹ ਟਿਕਟ ਹੈ ਜਿਹੜੀ ਬਹੁਤ ਆਦਰ ਸਤਿਕਾਰ ਨਾਲ ਇੱਕ ਸਰਪ੍ਰਾਈਜ਼ ਦਿੱਤਾ ਅਤੇ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦੇ।
ਕਿੱਦਾਂ ਦੇਖਦੇ ਹੋ ਕਿ ਬੜੀ ਵੱਡੀ ਤਾਦਾਦ 'ਚ ਨੌਜਵਾਨਾਂ ਔਰ ਮਹਿਲਾਵਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਪਾਰਟੀ ਵੱਲੋਂ ਇਸ ਇਲੈਕਸ਼ਨ?
ਹਮੇਸ਼ਾ ਦੇਖੋ ਜੀ, ਸਾਡੇ ਪੰਜਾਬ ਦੇ ਵਿੱਚ ਹੁੰਗਾਰਾ ਤਾਂ ਦਿੱਤਾ ਗਿਆ, ਬੇਟੀ ਪੜ੍ਹਾਓ ਬਚਾਓ, ਪਰ ਅੱਗੇ ਵਧਾਓ ਨਹੀਂ ਹੋਇਆ ਕਦੇ। ਅਤੇ ਇਹ ਸਰਕਾਰ ਨੇ ਇਹ ਦੇ ਕੇ ਟਿਕਟਾਂ ਦੇ ਕੇ ਉਹਨਾਂ ਨੂੰ ਬੰਦਿਆਂ ਦੇ ਬਰਾਬਰ ਬਿਠਾਇਆ। ਅੱਜ ਅਸੀਂ ਇਹਨਾਂ ਲਈ ਪ੍ਰਚਾਰ ਕਰਦੇ ਪਏ ਹਾਂ, ਕੱਲ੍ਹ ਇਹ ਸਾਡੇ ਨਾਲ ਸੀ, ਅੱਜ ਅਸੀਂ ਇਹਨਾਂ ਨਾਲ ਹਾਂ। ਤਾਂ ਇਹ ਅਸਲ 'ਚ ਜਿਹੜੀ ਗਰੋਥ ਆ ਇਹ ਹੈ ਜੀ।
ਤੇ ਪਬਲਿਕ ਨੂੰ ਕੀ ਅਪੀਲ ਹੈ?
ਪਬਲਿਕ ਨੂੰ ਇਹੀ ਅਪੀਲ ਆ ਜੀ ਕਿ ਜੇਕਰ ਅਸੀਂ ਚੰਗਾ ਸਮਾਜ ਸਿਰਜਣਾ, ਪੜ੍ਹੇ ਲਿਖੇ ਚੰਗੇ ਕੈਂਡੀਡੇਟ ਨੂੰ ਹਮੇਸ਼ਾ ਸਪੋਰਟ ਕਰੋ, ਨਾ ਕਿ ਹਮੇਸ਼ਾ ਹੀ ਤਰ੍ਹਾਂ ਜਿਵੇਂ ਲੋਕਾਂ ਨੂੰ ਲੱਗਦਾ ਕਿ ਦਾਰੂ ਦਿਓ, ਪੈਸਾ ਵੰਡੋ ਅਤੇ ਵੋਟ ਲਓ। ਇਹ ਚੀਜ਼ਾਂ ਤੁਸੀਂ ਸਰਪੰਚੀ 'ਚ ਵੀ ਦਿਖਾਈਆਂ ਇਸ ਵਾਰ ਬਹੁਤ ਪਿੰਡਾਂ 'ਚ, ਸਾਡੇ ਪਿੰਡ ਦੇ ਵਿੱਚ ਵੀ ਲੋਕਾਂ ਨੇ ਦਿਲੋਂ ਆਪਣੇ ਬਿਨਾਂ ਕਿਸੇ ਲਾਲਚ ਦੇ ਵੋਟ ਪਾਈ ਅਤੇ ਇਸ ਇਲੈਕਸ਼ਨਾਂ ਦੇ ਵਿੱਚ ਵੀ ਤੁਸੀਂ ਵੱਧ ਤੋਂ ਵੱਧ ਜਿਹੜੀ ਹੈਗੀ ਆ ਵੋਟ ਕਰਕੇ ਆਪਣੇ ਸਹੀ ਉਮੀਦਵਾਰ ਨੂੰ ਚੁਣੋ ਜੀ।
ਤੁਸੀਂ ਇਲੈਕਸ਼ਨ ਲੜ ਰਹੇ ਹੋ, ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜ਼ਿਆ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਹੁਣ ਤੱਕ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ ਚੋਣ ਮੁਹਿੰਮ ਦਾ?
ਦੇਖੋ ਜੀ, ਇਹ ਜਿਹੜੀ ਆਮ ਆਦਮੀ ਪਾਰਟੀ, ਸਾਡੇ ਭਗਵੰਤ ਸਿੰਘ ਮਾਨ ਜੀ ਨੇ ਸਾਨੂੰ ਇਹ ਇਲੈਕਸ਼ਨ ਦੇ ਲਈ ਜ਼ਿੰਮੇਵਾਰੀ ਦਿੱਤੀ ਆ, ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਟਿਕਟ ਦਿੱਤੀ ਆ, ਉਹਦੇ ਲਈ ਪਹਿਲਾਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਹੁੰਗਾਰੇ ਦੀ ਗੱਲ ਵਾ ਕਿ ਵੀ ਲੋਕ ਵਾਕਿਆ ਹੀ ਇਸ ਬਹੁਤ ਖੁਸ਼ ਨੇ ਇਸ ਫੈਸਲੇ 'ਤੇ। ਔਰ ਅੱਗੋਂ ਦੀ ਅੱਗੋਂ ਜਿਵੇਂ ਹੁਣ ਸਾਡੇ ਕੋਲ ਹਜੇ ਹੈਗੇ ਆ 4-5 ਦਿਨ ਹੈਗੇ ਆ, ਤਾਂ ਇਹਦੇ ਵਿੱਚ ਅਸੀਂ ਅੱਗੋਂ ਵੀ ਉਹਨਾਂ ਨੂੰ ਮਿਲਣਾ ਵਾ, ਤਾਂ ਉਦੋਂ ਵੀ ਜ਼ਿਆਦਾ ਉਹਨਾਂ ਨੂੰ ਖੁਸ਼ੀ ਮਹਿਸੂਸ ਹੋ ਰਹੀ ਆ।
ਕਿੰਨਾ ਕੁ ਮੈਮ ਏਰੀਆ ਹੁਣ ਤੋਂ ਤੁਸੀਂ ਕਵਰ ਕਰ ਚੁੱਕੇ ਹੋ ਔਰ ਕਿੱਦਾਂ ਦਾ ਤੁਹਾਨੂੰ ਰਿਸਪੌਂਸ ਜਿਹੜਾ ਮਿਲ ਰਿਹਾ ਪਬਲਿਕ ਵੱਲੋਂ?
ਅਸੀਂ ਸਾਡੇ ਆਸ-ਪਾਸ ਜਿਹੜੇ ਨੇ ਕਾਫੀ ਪਿੰਡ ਉਹ ਕਵਰ ਕਰ ਚੁੱਕੇ ਹਾਂ ਅਤੇ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਉਹਨਾਂ ਦਾ।
ਕੀ ਮੈਡਮ ਮੁੱਦੇ ਕੀ ਰਹਿਣਗੇ ਇਲੈਕਸ਼ਨ ਦੇ, ਕਿੱਦਾਂ ਦੀ ਡਿਮਾਂਡ ਕਰ ਰਹੇ ਪਬਲਿਕ ਜਦੋਂ ਤੁਸੀਂ ਜਾ ਰਹੇ ਹੋ?
ਦੇਖੋ, ਮੁੱਦੇ ਤਾਂ ਸਾਡੇ ਜਿਵੇਂ ਪਿੰਡਾਂ ਦੇ ਹੁੰਦੇ ਨੇ ਕਿ ਵੀ ਹਾਂ, ਸਾਡੀਆਂ ਗਲੀਆਂ ਨਾਲੀਆਂ ਹੋ ਜਾਣ ਜਾਂ ਸਾਨੂੰ ਪਾਣੀ ਦੀ ਸਹੂਲਤ ਸਹੀ ਹੋਵੇ, ਪਰ ਸਾਡੇ ਮੁੱਦੇ ਜਿਹੜੇ ਆ ਉਸ ਤੋਂ ਵੀ ਇਹ ਹੈ ਕਿ ਵੀ ਅਸੀਂ ਲੋਕਾਂ ਦੀ ਐਜੂਕੇਸ਼ਨ ਵੱਲ, ਬੱਚਿਆਂ ਦੇ ਸਰਬਪੱਖੀ ਵਿਕਾਸ ਵੱਲ, ਖੇਡਾਂ ਵੱਲ ਨੂੰ ਉਤਸ਼ਾਹਿਤ ਉਹਨਾਂ ਨੂੰ ਕਰੀਏ, ਤਾਂ ਅਸੀਂ ਉਹਦੇ ਲਈ ਆਪਣੇ ਪਿੰਡ ਦੇ ਵਿੱਚੋਂ ਸਾਡੇ ਸਰਪੰਚ ਸਾਹਿਬ ਦੇ ਨਾਲ, ਸਾਡੀ ਪੰਚਾਇਤ ਦੇ ਨਾਲ ਅਸੀਂ ਬਹੁਤ ਕੋਸ਼ਿਸ਼ਾਂ ਕਰ ਚੁੱਕੇ ਹਾਂ, ਅੱਗੋਂ ਬਾਕੀ ਵੀ ਕਰਾਂਗੇ ਅਸੀਂ।
ਕਿੱਦਾਂ ਦਾ ਮੈਮ, ਜਦੋਂ ਐਮਐਲਏ ਸਾਹਿਬ ਨੇ ਜਿਹੜੇ ਕੰਮ ਕੀਤੇ, ਉਹਨਾਂ ਦੇ ਬਿਹਾਫ 'ਤੇ ਹੀ ਵੋਟਾਂ ਮੰਗ ਰਹੇ ਹੋ, ਜਿਹੜੇ ਪੰਜਾਬ ਸਰਕਾਰ ਨੇ ਕੰਮ ਕੀਤੇ?
ਬਿਲਕੁਲ ਜੀ, ਬਿਲਕੁਲ ਜੀ, ਸਰਕਾਰ ਦੇ ਕੰਮ ਕਿਸੇ ਤੋਂ ਲੁਕੇ ਨਹੀਂ ਹੋਏਗੇ। ਸਰਕਾਰ ਨੇ ਬਹੁਤ ਵਧੀਆ ਕੰਮ ਕੀਤੇ ਹੋਏ, ਐਮਐਲਏ ਸਾਹਿਬ ਨੇ ਗਿੱਲ ਹਲਕੇ ਲਈ ਵੀ ਕੰਮ ਕੀਤੇ ਹੋਏ ਨੇ, ਤਾਂ ਉਹਦੇ ਬਿਹਾਫ 'ਤੇ ਹੀ ਲੋਕ ਖੁਸ਼ ਨੇ ਕਿ ਵੀ ਜਿਵੇਂ ਅਸੀਂ ਬਿਜਲੀ ਦੇ ਬਿੱਲ ਦੀ ਗੱਲ ਕਰੀਏ ਕਿ ਅਸੀਂ 4 ਸਾਲਾਂ ਤੋਂ ਬਿਨਾਂ ਬਿਜਲੀ ਦੇ ਬਿੱਲ ਤੋਂ ਚੱਲ ਰਹੇ ਹਾਂ, ਜਾਂ ਅਸੀਂ ਮੁਹੱਲਾ ਕਲੀਨਿਕਾਂ ਦੀ ਗੱਲ ਕਰੀਏ ਤਾਂ ਉੱਥੇ ਵੀ ਲੋਕ ਖੁਸ਼ ਨੇ, ਕਿਉਂਕਿ ਹਰੇਕ ਸੁਵਿਧਾ ਸਾਨੂੰ ਉੱਥੋਂ ਮਿਲ ਰਹੀ ਹੈ, ਤਾਂ ਲੋਕ ਇਸ ਬਿਹਾਫ 'ਤੇ ਹੀ ਖੁਸ਼ ਹੋ ਕੇ ਸਾਡੇ ਨਾਲ ਚੱਲ ਰਹੇ ਆ।
ਕਿਹੜੇ ਜ਼ੋਨ ਤੋਂ ਤੁਸੀਂ ਖੜ੍ਹੇ ਹੋਏ ਹੋ?
ਧਾਂਦਰਾ ਜ਼ੋਨ ਤੋਂ ਸਾਡੀ ਜਿਹੜੀ ਚੋਣ ਲੜੀ ਜਾ ਰਹੀ ਹੈ।
ਔਰ ਕਿੰਨੇ ਕੁ ਪਿੰਡ ਤੁਹਾਡੇ ਕੋਲ ਲਗਭਗ ਹੈਗੇ ਨੇ ਇਸ ਟਾਈਮ ਇਹਦੇ 'ਚ?
ਤੇ ਵੋਟ
ਸਾਡੇ ਕੋਲ 17 ਲਗਭਗ ਪਿੰਡ ਹੈਗੇ, 17 ਪਿੰਡ ਆ।
ਔਰ ਮੇਨ ਸਮੱਸਿਆ ਜਿਹੜੀ ਪਿੰਡਾਂ ਦੀ ਜਿਹੜੀ ਹੈਗੀ ਹੈ, ਉਹ ਤੁਹਾਨੂੰ ਕੀ ਲੱਗਦਾ ਕਿ ਹੱਲ ਹੋਣੀ ਚਾਹੀਦੀ ਹੈ ਜ਼ਿਲ੍ਹਾ ਪ੍ਰੀਸ਼ਦ ਬਣਨ ਤੋਂ ਬਾਅਦ?
ਬਿਲਕੁਲ ਜੀ, ਬਿਲਕੁਲ, ਕਿਉਂਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾ ਉਹ ਪੰਚਾਇਤ ਔਰ ਉਹਨਾਂ ਨੂੰ ਕਵਰ ਕਰਨ ਦੇ ਲਈ ਇੱਕ ਸੰਸਥਾ ਹੀ ਹੁੰਦੀ ਆ, ਅਤੇ ਉਹਨਾਂ ਦੇ ਕੋਲ ਅਗਰ ਫੰਡ ਆਉਂਦਾ ਵਾ ਤਾਂ ਉਹ ਪਿੰਡਾਂ ਦੇ ਲਈ ਫੰਡ ਆਉਣਾ ਵਾ, ਤਾਂ ਫਿਰ ਆਪਾਂ ਪਿੰਡਾਂ ਦਾ ਹੀ ਵਿਕਾਸ ਕਰਨਾ ਵਾ ਔਰ ਉਹ ਫੰਡ ਨੂੰ ਆਪਾਂ ਉੱਥੇ ਹੀ ਯੂਜ਼ ਕਰਾਂਗੇ।
ਤੇ ਕੀ ਵੋਟਰਾਂ ਨੂੰ ਕੀ ਅਪੀਲ ਹੈ ਮੈਮ?
ਵੋਟਰਾਂ ਨੂੰ ਅਪੀਲ ਆ ਕਿ 14 ਦਸੰਬਰ ਨੂੰ ਵੱਧ ਤੋਂ ਵੱਧ ਹੁੰਮ ਹੁਮਾ ਕੇ ਇਹਨਾਂ ਵੋਟਾਂ ਦੇ ਵਿੱਚ ਹਿੱਸਾ ਲਓ ਅਤੇ ਤਾਂ ਜੋ ਆਪਾਂ ਜਿੱਤ ਕੇ ਆਪਾਂ ਇੱਕ ਹੋਰ ਮੀਲ ਪੱਥਰ ਕਾਇਮ ਕਰ ਸਕੀਏ।
ਤੇ ਮੈਮ, ਜਿਹੜਾ ਮਾਨ ਸਾਹਿਬ ਨੇ ਜਿਹੜਾ 1000 ਰੁਪਏ ਵਾਲੀ ਵੀ ਗੱਲ ਕਹੀ ਹੈ ਵੀ ਜਲਦੀ ਦਿੱਤਾ ਜਾਊਗਾ।
ਧੰਨਵਾਦ। ਹਾਂਜੀ, ਉਹ ਜਲਦੀ ਉਹਦੇ 'ਤੇ ਹਾਈ ਕਮਾਂਡ ਵੱਲੋਂ ਪ੍ਰੋਸੈਸ ਸ਼ੁਰੂ ਹੋ ਚੁੱਕਿਆ ਵਾ ਔਰ ਉਹ ਜਲਦੀ ਤੋਂ ਜਲਦੀ ਪੂਰਾ ਹੋਏਗਾ।